ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅੰਗਦ ਦੇਵ ਜੀ ਨੇ ਲਾਲੇ ਪੁੰਨੂ ਨੂੰ ਸੱਦਿਆ ਅਤੇ ਕਿਹਾ, ਭਾਈ ਤੂੰ ਗੁਰੂ ਦਾ ਗੁਰਮੁਖ ਸਿੱਖ ਹੈ, ਤੁਸੀਂ ਭਾਈ ਬਾਲੇ ਨਾਲ ਤਲਵੰਡੀ ਜਾਓ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਲੈ ਆਓ। ਪੁੰਨੂ ਨੇ ਕਿਹਾ, ਗੁਰੂ ਜੀ ਸਾਡੇ ਧੰਨ ਭਾਗ ਹਨ ਜੋ ਅਸੀਂ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਦੇਖਾਂਗੇ ਅਤੇ ਜਾਣਾਂਗੇ। ਫਿਰ ਭਾਈ ਬਾਲਾ ਅਤੇ ਭਾਈ ਲਾਲਾ ਪੁੰਨੂ ਦੋਨੋਂ ਹੀ ਤਲਵੰਡੀ ਨੂੰ ਤੁਰ ਪਏ। ਤਲਵੰਡੀ ਪਹੁੰਚ ਕੇ ਉਹ ਦੋਨੋਂ ਭਾਈ ਮਹਿਤੇ ਲਾਲੂ ਨੂੰ ਮਿਲੇ। ਭਾਈ ਬਾਲਾ ਜੀ ਨੇ ਭਾਈ ਲਾਲੂ ਜੀ ਨੂੰ ਕਿਹਾ ਕਿ ਸਾਨੂੰ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਦੇ ਦਰਸ਼ਨ ਕਰਵਾਓ, ਜੋ ਕਿ ਗੁਰੂ ਅੰਗਦ ਦੇਵ ਜੀ ਨੇ ਮੰਗਵਾਈ ਹੈ। ਭਾਈ ਲਾਲੂ ਨੇ ਆਖਿਆ, ਜੀ ਮੇਰੇ ਪਾਸ ਤਾਂ ਨਹੀਂ ਹੈ। ਬਾਲੇ ਜੀ ਨੇ ਕਿਹਾ, ਭਾਈ ਲਾਲੂ ਜੀ ਤੁਸੀਂ ਮਹਿਤੇ ਕਾਲੂ ਦੇ ਭਰਾ ਹੋ, ਤੁਸੀਂ ਹੀ ਘਰ ਵਿੱਚ ਹੋ ਜੋ ਸਾਨੂੰ ਲੱਭ ਕੇ ਦੇ ਸਕਦੇ ਹੋ। ਭਾਈ ਲਾਲੂ ਨੇ ਆਖਿਆ, ਭਾਈ ਬਾਲੇ ਤੂੰ ਤਾਂ ਗੁਰੂ ਨਾਨਕ ਦੇਵ ਜੀ ਦਾ ਮਿੱਤਰ ਹੈ, ਤੂੰ ਸੱਚ ਦੱਸ ਕਿ ਹੁਣ ਗੁਰੂ ਕੌਣ ਹੈ, ਗੁਰੂ ਅੰਗਦ ਹੈ ਜਾਂ ਸ੍ਰੀ ਚੰਦ ਹੈ? ਤਾਂ ਭਾਈ ਬਾਲੇ ਜੀ ਨੇ ਕਿਹਾ, ਭਾਈ ਜੀ ਗੁਰੂ ਤਾਂ ਗੁਰੂ ਅੰਗਦ ਦੇਵ ਜੀ ਹੀ ਹਨ, ਜਿਨ੍ਹਾਂ ਦੇ ਅੱਗੇ ਗੁਰੂ ਨਾਨਕ ਦੇਵ ਜੀ ਨੇ ਪੰਜ ਪੈਸੇ ਅਤੇ ਨਾਰੀਅਲ ਰੱਖ ਕੇ ਮੱਥਾ ਟੇਕਿਆ। ਫਿਰ ਉਹਨਾਂ ਨਾਲ ਬਰਾਬਰੀ ਕਿਸ ਤਰ੍ਹਾਂ ਦੀ? ਤੇ ਸ੍ਰੀ ਚੰਦ ਜੀ ਤਾਂ ਔਲਾਦ ਕਰਕੇ ਪੂਜਨੀ ਯੋਗ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।